ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਹਾਂ ਹਨੂੰਮਾਨਗੜ੍ਹ ਜ਼ਿਲ੍ਹਾ ਤੇ ਨਾਲ ਪਿੰਡ ਆਪਣੇ ਹੈਗਾ ਨਵਾਂ, ਰੋੜਾਂ ਵਾਲੀ ਤੇ ਨਵਾਂ ਨਾਲ ਨਾਲ ਦੋ ਪਿੰਡ ਆਪਣੇ। ਤੇ ਅੱਜ ਆਪਾਂ ਆਏ ਨਵਾਂ ਤੇ ਇੱਥੇ ਆਪਣੇ goatfarming ਹੈਗੀ, ਆਪਣੇ ਬਾਈ ਹੈਗਾ ਅਰਸ਼ਦ ਖਾਨ। ਤੇ ਬਾਈ ਨਾਲ ਮਿਲਦੇ ਆਂ, ਗੱਲਬਾਤ ਕਰਦੇ ਆਂ ਤੇ ਪੁੱਛਦੇ ਆਂ ਬਾਈ ਤੋਂ ਆਪਣਾ ਸਾਰਾ ਕੁਝ। ਆਜੋ ਜੀ। ਹੋਰ ਬਾਈ, ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਸਮਾਂ ਦਿੱਤਾ ਸਾਨੂੰ। ਤੇ ਬਾਈ, ਸਭ ਨਾਲੋਂ ਪਹਿਲਾਂ ਤਾਂ ਆਪਣੇ goatfarming ਇਹਦੀ ਆਪਣਾ ਨਾਮ ਦੱਸੋ, goatfarming ਦਾ ਨਾਮ।
ਮੇਰਾ ਨਾਮ ਬਈ ਅਰਸ਼ਦ ਹੈ ਔਰ ਮੇਰੇ farm ਦਾ ਨਾਮ ਹੈ ਸ਼ਹਿਜ਼ਾਦ goatfarm.
ਸ਼ਹਿਜ਼ਾਦ goatfarm.
ਹਾਂ, ਜ਼ਿਲ੍ਹਾ ਹਨੂੰਮਾਨਗੜ੍ਹ, ਪਿੰਡ ਆਪਣਾ ਨਵਾਂ ਹੈ।
ਠੀਕ ਹੈ। ਇਹ ਰੋੜਾਂ ਵਾਲੀ ਤੇ ਨਵਾਂ ਇਹ ਨਾਲ ਨਾਲ ਹੀ ਆ ਗਏ?
ਨਾਲ ਨਾਲ ਹੀ ਹੈ ਵੀਰ ਜੀ।
ਠੀਕ ਹੈ।
ਬਿਲਕੁਲ।
ਤੇ ਬਾਈ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਐਂ ਦੱਸੋ ਵੀ ਕਹਿਣ ਦਾ ਮਤਲਬ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ goatfarming ਕਰਦੇ
ਬਈ ਸਾਡੇ ਪਹਿਲੇ ਦਾਦੇ ਕੰਮ ਕਰਦੇ ਸੀ।
ਅੱਛਾ।
ਫਿਰ ਸਾਡੇ ਡੈਡੀ ਕਰਦੇ ਰਹੇ ਨੇ।
ਠੀਕ ਹੈ।
ਫਿਰ ਆਪਾਂ ਨੂੰ ਸ਼ੌਕ ਹੈ।
ਅੱਛਾ, ਕਹਿਣ ਦਾ ਮਤਲਬ ਆਪਾਂ ਕਹਿ ਸਕਦੇ ਪੀੜ੍ਹੀ ਦਰ ਪੀੜ੍ਹੀ।
ਪੀੜ੍ਹੀ ਦਰ ਪੀੜ੍ਹੀ ਵੀਰੇ।
ਠੀਕ ਹੈ। ਤੇ ਬਾਈ, ਜੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਗੱਲ ਕਰੀਏ ਇਹਨਾਂ ਵਿੱਚ ਬਰੀਡ ਦੀ, ਤਾਂ ਇਹਦੇ ਵਿੱਚ ਆਪਾਂ ਨੂੰ ਐਂ ਦੱਸੋ ਸਾਰਿਆਂ ਨਾਲੋਂ ਪਹਿਲਾਂ ਵੀ ਕਿੰਨੇ ਤਰ੍ਹਾਂ ਦੀਆਂ ਬਰੀਡਾਂ ਆਉਂਦੀਆਂ?
ਬਣਾਉਣ ਨੂੰ ਤਾਂ ਹੁਣ ਵੀਰੇ 20 ਤਰੀਕੇ ਦੀ ਬਰੀਡ ਬਣਾ ਰੱਖੀ ਹੈ।
ਅੱਛਾ।
ਠੀਕ ਹੈ, ਓਰੀਜਨਲ ਬਰੀਡ ਹੈ ਤਿੰਨ ਜਾਂ ਚਾਰ ਤਰੀਕੇ ਦੀ ਹੈ ਵੀਰੇ।
ਠੀਕ ਹੈ।
ਜਿਹੜੀ ਓਰੀਜਨਲ ਬਰੀਡ ਹੈ ਆਪਣੀ।
ਠੀਕ ਹੈ। ਤੇ ਪੰਜਾਬ ਦੀ।
ਹਾਂ, ਪੰਜਾਬ ਦੀ। ਹਾਂ।
ਤੇ ਇਹ ਕਹਿਣ ਦਾ ਮਤਲਬ ਵੀ ਆਪਾਂ ਜੇ ਆਪਾਂ ਓਰੀਜਨਲ ਬਰੀਡ ਚਾਰ ਤਰ੍ਹਾਂ ਦੀ ਤੁਸੀਂ ਕਿਹਾ ਨਾ?
ਹਾਂ।
ਚਾਰ, ਤੇ ਕਿਹੜੀ ਕਿਹੜੀ ਆ ਜਾਂਦੀ ਹੈ ਜੇ ਆਪਾਂ ਉਹਦੇ ਵਿੱਚ ਕਹੀਏ ਤਾਂ?
ਬਈ ਇਸ ਚੋਂ ਆ ਜਾਂਦਾ ਜਿਵੇਂ ਲਾਲ ਆ ਨਾਗਰਾ ਆ ਗਿਆ।
ਠੀਕ ਹੈ।
ਇਹਨੂੰ ਨਾਗਰਾ ਕਹਿੰਦੇ ਨੇ।
ਠੀਕ ਹੈ।
ਔਰ ਆ ਭੂਰਾ ਬੱਕਰਾ ਆ ਗਿਆ।
ਠੀਕ ਹੈ। ਠੀਕ ਹੈ।
ਠੀਕ ਹੈ, ਔਰ ਜੈਡ ਬਲੈਕ ਬੱਕਰਾ ਓਰੀਜਨਲ ਬਰੀਡ ਆਪਣੀ ਇੰਡੀਆ ਦੇ ਉੱਚੇ ਮੱਥੇ ਦਾ ਆ ਗਿਆ।
ਠੀਕ ਹੈ।
ਉਹ ਵੀ ਮੈਂ ਤੁਹਾਨੂੰ ਦਿਖਾਉਣਾ।
ਠੀਕ ਹੈ।
ਬਾਕੀ ਆਪਣੇ farm 'ਚ ਬੱਕਰੇ ਬਾਈ ਵੀਰ ਹੁਣ ਤਾਂ ਆਪਣੇ ਅਗਲੇ ਸਾਲ ਵਾਸਤੇ ਆ ਬੱਚੇ ਹੀ ਨੇ ਆਏ। ਚਾਰ ਦੰਦ, ਛੇ ਦੰਦ।
ਠੀਕ ਹੈ। ਅੱਛਾ।
ਇਹ ਅਗਲੇ ਸਾਲ ਵਾਸਤੇ ਆਪਾਂ ਰੱਖੇ ਹੋਏ ਨੇ। ਔਰ ਆਪਣੇ ਕੰਪੀਟੀਸ਼ਨ ਵੀ ਹੋਊਗਾ, ਇੱਕ ਮਹੀਨੇ ਬਾਅਦ ਇੱਥੇ ਕੰਪੀਟੀਸ਼ਨ ਹੁੰਦਾ ਹੈ ਹਰ ਸਾਲ ਵੀ।
ਠੀਕ ਹੈ।
ਆਪਣੇ ਇੱਥੇ ਬੱਕਰੇ ਚਲੇ ਜਾਂਦੇ ਨੇ 170 ਕਿਲੋ, 80 ਕਿਲੋ ਸਾਰੇ।
ਠੀਕ ਹੈ।
ਹਾਂ।
ਜੇ ਆਪਾਂ ਤੇ ਹੁਣੇ ਤੁਸੀਂ ਜਿਵੇਂ ਮੈਨੂੰ ਪਹਿਲਾਂ ਦੱਸ ਕੇ ਹਟੇ ਵੀਡੀਓ ਦੇ ਪਹਿਲਾਂ ਵੀ 9 ਕੇ 10 ਬੱਕਰੇ ਗਏ ਆ ਕੱਲ ਆਪਣੇ?
10 ਬੱਕਰੇ ਗਏ ਨੇ ਵੀਰੇ।
ਕੱਲ ਆਪਣੇ 10 ਬੱਕਰੇ ਗਏ ਆ।
ਹਾਂ।
ਤੇ ਜਿਹੜਾ ਆਪਾਂ ਇਹਦੀ ਗੱਲ ਕਰੀਏ, ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਵੀ ਆਪਾਂ ਵੀ ਕਹਿਣਾ ਮਤਲਬ ਜੇ ਕਿਸੇ ਨੇ ਆਪਣੇ ਬਠਿੰਡੇ ਜਾਂ ਪੰਜਾਬ ਦੇ ਉਧਰਲੀ ਸਾਈਡ ਕਿਸੇ ਕੋਲ ਬੱਕਰਾ ਪਿਆ ਤੇ ਜੇ ਉੱਥੋਂ ਕਿਸੇ ਨੇ ਲੈਣਾ ਜਾਂ ਵੇਚਣਾ ਜਾਂ ਤੁਸੀਂ ਲੈਣਾ ਵੇਚਣਾ, ਫਿਰ ਉਹਦਾ ਫਿਰ ਤੁਸੀਂ ਕਿਵੇਂ ਕੰਟੈਕਟ ਕਰਦੇ ਹੋ ਅਗਲੇ ਨਾਲ?
ਹੂੰ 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 ਬਈ ਆਪਾਂ ਸਪੈਸ਼ਲ ਚਲੇ ਜਾਂਦੇ ਆ।
ਸਪੈਸ਼ਲ ਜਾਂਦੇ ਹੋ?
ਹਾਂ, ਕਿਸੇ ਬਾਈ ਕੋਲ ਬਰੀਡਰ ਵੱਡਾ ਖੜੋਤਾ ਬੱਕਰਾ ਜਿਵੇਂ 8 ਦੰਦ, 6 ਦੰਦ, 4 ਦੰਦ, ਆਪਾਂ ਸਪੈਸ਼ਲ ਚਲੇ ਜਾਂਦੇ ਆ ਵੀਰੇ।
ਚਾਹੇ ਹਾਂ। ਅੱਛਾ। ਇਹ ਗੱਲ ਤੁਸੀਂ ਬੜੀ ਘੈਂਟ ਕੀਤੀ, ਚਾਰ ਦੰਦ ਛੇ ਦੰਦ, ਇਹਦਾ ਸਾਨੂੰ ਰਾਜ ਦੱਸੋ ਪਹਿਲਾਂ ਕੀ ਚੱਕਰ ਹੈ ਇਹ?
ਵੀਰੇ ਚਾਰ ਦੰਦ ਛੇ ਦੰਦ ਹੁਣ ਐ ਹੈ ਬਈ ਬੱਕਰੇ ਵੀ ਲੋਕਾਂ ਕੋਲ ਚਾਰ ਦੰਦ ਜੇ ਬੱਕਰੇ ਵੀ ਨੇ ਛੋਟੇ ਵੀ, ਜਿਹੜੀ ਓਰੀਜਨਲ ਬਰੀਡ ਹੈ ਜਿਹੜਾ ਚਾਰ ਦੰਦ, ਜਿਵੇਂ ਚਾਰ ਦੰਦ ਬੱਕਰਾ ਹੁੰਦਾ ਵੀਰੇ 1.75 ਸਾਲ ਦਾ।
ਠੀਕ ਹੈ।
ਦੋ ਦੰਦ ਹੁੰਦਾ ਸਵਾ ਸਾਲ ਦਾ, ਚਾਰ ਦੰਦ ਹੁੰਦਾ 1.75 ਸਾਲ ਦਾ।
ਠੀਕ ਹੈ।
ਛੇ ਦੰਦ ਹੁੰਦਾ 2 ਸਾਲ ਦਾ ਪੂਰਾ।
ਠੀਕ ਹੈ।
ਔਰ ਅੱਠ ਦੰਦ ਹੋਊਗਾ ਬੱਕਰਾ 3 ਸਾਲ ਦਾ।
ਠੀਕ ਹੈ।
ਹਾਂ।
ਉਹ ਕਹਿਣ ਦਾ ਮਤਲਬ ਆਪਾਂ ਦੰਦ ਤੋਂ ਇਹਨਾਂ ਦੀ ਉਮਰ ਦਾ ਅੰਦਾਜ਼ਾ ਲਗਾਉਂਦੇ।
ਹਾਂ, ਸਭ ਤੋਂ ਬੜੀ ਵੀ ਵੀਰ ਹਾਈਟ ਦੀ ਮੰਨ ਕੇ ਆਪਣੇ ਕੋਲ ਬੱਕਰਾ ਹੁਣ ਖੜੋਤਾ 47 48 ਇੰਚ ਦੇ ਬੱਕਰੇ ਖੜੇ ਆ ਆਪਣੇ ਕੋਲ।
ਠੀਕ ਆ।
ਸਭ ਇਹ ਅਗਲੇ 6 ਦੰਦ ਦੇ ਸਾਰੇ ਅਗਲੇ ਸਾਲ ਵਾਸਤੇ।
ਕਿਉਂਕਿ ਹੁਣ ਅਣਜਾਣ ਬੰਦੇ ਨੂੰ ਤਾਂ ਪਤਾ ਨਹੀਂ ਲੱਗਦਾ ਵੀਰ ਵੀ ਇਹ ਨਸਲ ਕਿਹੜੀ ਹੈ, ਕਿਵੇਂ ਬੱਕਰੇ ਤਿਆਰ ਹੋਣਗੇ।
ਹਾਂ
ਅਸੀਂ ਤਾਂ ਵੀਰ ਬੱਕਰੇ ਸਾਡੇ ਪਿਓ ਦਾ ਇਹ ਕੰਮ ਕਰਦੇ ਨੇ, ਅਸੀਂ ਬੱਕਰਾ ਦੇਖ ਕੇ ਦੱਸ ਦਿੰਦੇ ਹਾਂ ਵੀ ਆਹ ਬੱਕਰੇ ਦੀ ਨਸਲ ਕਿਹਦੀ ਹੈ।
ਹਾਂ, ਆ ਫਿਰ ਤੁਹਾਡਾ ਕਹਿਣਾ ਤਾਂ ਪੁਰਾਣਾ ਕਿੱਤਾ ਕਹਿ ਦਈਏ ਆਪਾਂ, ਦਾਦੇ ਪੜਦਾਦਿਆਂ ਨੇ ਕੀਤਾ, ਤੁਸੀਂ ਤਾਂ ਦੇਖੋ ਹੁਣ ਜੇ ਆਪਾਂ ਹੁਣ ਇਹ ਬੱਕਰੇ ਦੀ ਗੱਲ ਕਰੀਏ ਤਾਂ ਇਹ ਵੀ ਮੇਰਾ ਮੋਢਾ ਕਹਿਣਾ ਮਤਲਬ ਜੇ ਆਪਾਂ ਕਰੀਏ ਨਾ ਤਾਂ ਮੋਢਾ ਟਾਪਦਾ ਮੇਰਾ।
ਹਾਂ। ਹਾਂ, ਇਹ 47 ਇੰਚ ਹਾਈਟ ਹੈ ਵੀਰੇ।
ਤੇ ਇਹਦੀ ਵੱਧ ਤੋਂ ਵੱਧ ਕਿੰਨੀ ਹਾਈਟ ਜਾਂਦੀ ਹੈ ਉੱਪਰ ਤੱਕ?
52 ਇੰਚ ਤੱਕ ਬੱਕਰਾ ਜਾਂਦਾ ਵੀਰੇ।
52 ਇੰਚ, 52 ਇੰਚ ਤੱਕ।
ਹਾਂ, 52 ਇੰਚ ਦਾ ਬੱਕਰਾ ਆਪਣੇ ਅੱਜ ਵੀ ਖੜਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਉਸ ਤੋਂ ਬਾਅਦ ਇਹ ਤਾਂ ਆਪਣੀ ਗੱਲ ਹੋ ਗਈ ਬਈ ਇਹਦੇ ਦੀ ਹਾਈਟ ਵਗੈਰਾ ਦੀ, ਤੇ ਮੁੜ ਕੇ ਜੇ ਆਪਾਂ ਡਾਈਟ ਤੇ ਲੈ ਕੇ ਚੱਲੀਏ।
ਡਾਈਟ ਤੇ ਵੀਰੇ ਕਿ ਮੰਨ ਲੈ ਬੰਦੇ ਦੀ ਖੁਦ ਨੂੰ ਕੇਅਰ ਕਰਨੀ ਪੈਂਦੀ ਹੈ, ਟਾਈਮ ਦੇਣਾ ਪੈਂਦਾ ਹੈ, ਔਰ ਬੱਕਰੇ ਨੂੰ ਛੋਲੇ, ਚਨੇ, ਬਦਾਮ ਵੀ ਪਾਣੇ ਪੈਂਦੇ ਨੇ ਇੱਕ ਟਾਈਮ।
ਠੀਕ ਹੈ,
ਹੁਣ ਸਰਦੀ 'ਚ ਇਹਨਾਂ ਦੇ ਬਦਾਮ ਚਾਲੂ ਹੋਣਗੇ।
ਠੀਕ ਹੈ।
ਹੁਣ ਤਾਂ ਗਰਮੀ 'ਚ ਬਦਾਮ ਪਾ ਨਹੀਂ ਸਕਦੇ, ਸਰਦੀ 'ਚ ਆਪਾਂ ਬਦਾਮ ਵੀ ਪਾਵਾਂਗੇ।
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਇੱਕ ਜਿਹੜੀ ਆਪਾਂ ਆਹ ਗੱਲ ਕਰੀਏ, ਆਹ ਦੇਖੋ ਤੁਸੀਂ ਨੱਕ ਦੀ ਗੱਲ ਕਰ ਰਹੇ ਸੀਗੇ ਵੀਰੇ, ਤੇ ਇਹ ਕਿਵੇਂ ਪਹਿਚਾਣ ਕਿਵੇਂ ਹੁੰਦੀ ਹੈ ਫਿਰ ਇਹਦੀ?
ਇਹ ਵੀਰੇ ਨਾਗਰਾਂ 'ਚ ਆ ਗਈ ਨਸਲ ਇਹ ਹੁਣ। ਆਹ ਜਿਹੜੀ ਆਹ ਲੀਖ ਨਹੀਂ ਹੈਗੀ, ਆਹ ਚਿੱਟੀ ਔਰ ਕਾਲੀ ਲੀਖ ਹੈ ਜਿਹੜੀ, ਇਹ ਨਾਗਰਾ ਨਸਲ ਆ ਗਈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਔਰ ਮੈਂ ਤੁਹਾਨੂੰ ਬਲੈਕ ਚ ਜੈਡ ਬਲੈਕ ਦਿਖਾਣਾ ਬਈ ਓਰੀਜਨਲ ਬਰੀਡ ਜਿਹੜੀ ਹੁੰਦੀ ਹੈ।
ਹੂੰ,
ਆਹ ਦੇਖ ਵੀਰੇ, ਇਹ ਓਰੀਜਨਲ ਬਰੀਡ ਹੈ, ਇਹ 6 ਦੰਦ ਬੱਚਾ ਹੈ ਵੀਰੇ।
ਠੀਕ ਹੈ,
ਆਹ ਅਗਲੇ ਸਾਲ ਵਾਸਤੇ ਆਪਾਂ ਨੂੰ ਰੱਖ ਰੱਖਿਆ। ਸਭ ਤੋਂ ਵੱਡੀ ਗੱਲ ਹੈ ਆਹ ਸਿੰਗ ਦੀ, ਸਿੰਗ ਚੌੜਾ ਹੋਣਾ ਚਾਹੀਦਾ, ਮੱਥਾ ਦੇਖ ਲਓ ਵੱਡੇ ਮੱਥੇ ਦਾ ਹੋਣਾ ਚਾਹੀਦਾ, ਚੌੜੇ ਮੱਥੇ ਦਾ।
ਠੀਕ ਹੈ, ਠੀਕ ਹੈ। 6 ਦੰਦ ਮਤਲਬ ਇਹ 2 ਸਾਲ ਦਾ ਬੱਕਰਾ ਕਹਿ ਸਕਦੇ ਆਪਾਂ?
2.25 ਸਾਲ ਦਾ ਵੀਰੇ।
2.25 ਸਾਲ ਦਾ।
ਹਾਂ
ਠੀਕ ਹੈ। ਤੇ ਬਈ ਇਹ ਤਾਂ ਗੱਲ ਆਪਣੀ ਜਿਵੇਂ ਹੁਣ ਤੁਸੀਂ ਕਾਲੇ ਬੱਕਰੇ ਬਾਰੇ ਦੱਸਿਆ, ਜੇ ਆਪਾਂ ਡਾਈਟ ਦੀ ਆਪਾਂ ਗੱਲ ਇੱਕ ਵਾਰੀ ਦੁਬਾਰਾ ਫੇਰ ਤੋਂ ਕਰਦੇ ਹਾਂ ਵੀ ਜਿਹੜੀ ਆਪਾਂ ਡਾਈਟ ਮੇਨ ਪ੍ਰੋਪਰ ਡਾਈਟ ਦੱਸੋ ਆਪਾਂ ਨੂੰ, ਕਿਉਂਕਿ ਮੇਰੇ ਹਿਸਾਬ ਨਾਲ ਵੀ ਜਿਸ ਹਿਸਾਬ ਨਾਲ ਹਾਈਟ ਹੈ ਡਾਈਟ ਵੀ ਉਸ ਹਿਸਾਬ ਨਾਲ ਇਹਨਾਂ ਦੀ ਪੂਰੀ ਵਧੀਆ ਹੋਊ।
ਵੀਰੇ, ਇਸ ਤਰੀਕੇ ਮੰਨ ਲਓ ਵੀ ਹਰ ਬੱਕਰਾ 3 ਕਿਲੋ ਦਾਣਾ ਹਰ ਰੋਜ਼ ਦੀ ਖਾਣਾ ਹੈ।
ਠੀਕ ਹੈ। ਦਾਣੇ ਦੇ ਵਿੱਚ ਆਪਾਂ ਕੀ ਕੁਝ ਕਹਿ ਸਕਦੇ ਹਾਂ?
ਛੋਲੇ ਚੰਗੇ ਮੋਟ, ਹਾਂ ਮੋਟ ਛੋਲੇ, ਛੋਲਿਆਂ ਦੀ ਚੂਰੀ ਵੀ ਆਉਂਦੀ ਵੀਰ।
ਮੋਠ ਤੇ ਚੰਗੇ। ਠੀਕ ਹੈ। ਹੂੰ, ਅੱਛਾ,
ਹਾਂ, ਉਹਦੇ ਵਿੱਚ ਮੰਨ ਲੈ ਕਣਕ ਵੀ ਪਾ ਦਿੰਦੇ ਆਪਾਂ ਮਿਲਾ ਕੇ। ਹਾਂ, ਇਹ ਚੀਜ਼ਾਂ ਚੱਲਦੇ ਨੇ ਔਰ ਮੌਸਮ ਦੇ ਹਿਸਾਬ ਨਾਲ ਚੱਲਦੇ ਨੇ।
ਠੀਕ ਹੈ।
ਹੁਣ ਟੈਂਪਰੇਚਰ ਜ਼ਿਆਦਾ ਜਿਵੇਂ ਤੇ ਛੋਲੇ ਪੇ ਕੇ ਚਲੀ ਜਾਂਦੇ ਨੇ ਇਹਦੇ।
ਹਾਂ, ਠੀਕ ਹੈ।
ਔਰ ਥੋੜੀ ਜਿਹੀ ਮੌਸਮ ਸਹੀ ਹੋ ਗਈ ਤੇ ਮੂੰਗੀ, ਮੋਟ ਇਹ ਚੱਲਣਗੇ।
ਹੂੰ ਹੂੰ ਹੂੰ,
ਸਰਦੀ 'ਚ ਬਦਾਮ ਛੋਲੇ ਚੱਲਣਗੇ ਵੀਰੇ।
ਅੱਛਾ,
ਔਰ ਵੀਰੇ ਜਿਹੜਾ ਬੰਦਾ ਇਹਦਾ ਸ਼ੌਂਕ ਕਰਦਾ ਹੈ, ਐ ਸਮਝ ਲਓ ਵੀ ਇੱਕ ਘੋੜੇ ਨੂੰ ਰੋਜ਼ ਦੀ 3 ਕਿਲੋ ਬੰਦਾ ਦਾਣਾ ਪਾਉਂਦਾ ਹੈ, 3 ਕਿਲੋ ਬੱਕਰਾ ਵਿਦ ਦਾਣਾ ਖਾਂਦਾ ਹੈ।
ਹਾਂ, ਠੀਕ ਹੈ।
ਇੱਕ ਬਦਾਮ, ਇੱਕ ਬੱਕਰਾ ਰੱਖ ਲਓ, ਇੱਕ ਘੋੜਾ ਰੱਖ ਲਓ, ਇੱਕ ਬਰਾਬਰ ਹੈ।
ਹਾਂ, ਠੀਕ ਹੈ, ਇੱਕ ਬਰਾਬਰ ਹੈ।
ਹੁਣ ਆਪਣੇ ਬੱਕਰੇ ਚਲੇ ਗਏ, ਅਗਲੇ ਸਾਲ ਵਾਸਤੇ ਸਭ ਖਰੀਦੀ ਕੀਤੀ ਜਾਂਦੇ ਆ। ਹੁਣ ਬੱਕਰਾ ਆਇਆ ਆਪਣਾ ਨਵਾਂ, ਉਹ ਵੀ ਦਿਖਾਉਣੇ ਆ।
ਅੱਛਾ।
ਅਗਲੇ ਸਾਲ ਵਾਸਤੇ 20, 30, 50 ਬੱਕਰਾ ਵੀ ਹੋ ਜਾਊਗਾ।
ਤੇ ਵੀਰੇ ਇਸ ਟਾਈਮ ਜੇ ਆਪਾਂ ਨਗਾਂ ਦੀ ਆਹ ਬੱਕਰਿਆਂ ਦੀ ਗੱਲ ਕਰੀਏ ਤਾਂ ਇਸ ਟਾਈਮ ਆਪਣੇ ਕੋਲ ਕਿੰਨੇ ਬੱਕਰੇ ਇਸ ਟਾਈਮ ਆਪਣੇ ਕੋਲ ਹੈਗੇ ਆ?
ਇਸ ਟਾਈਮ ਵੀਰੇ ਹੈਗੇ 8-10 ਬੱਕਰੇ ਆਪਣੇ ਕੋਲ ਅਗਲੇ ਸਾਲ ਵਾਸਤੇ।
ਠੀਕ ਹੈ,
ਔਰ ਬੱਕਰੇ ਆਈ ਜਾਂਦੇ ਨੇ, ਮਨ 10 ਦਿਨਾਂ ਦੇ ਵਿੱਚ ਵਿੱਚ ਨਾ ਆਪਣੇ ਬੱਕਰੇ ਹੋ ਜਾਣਗੇ, 30 ਹੋ ਜਾਣ, 40 ਵੀ ਹੋ ਜਾਣ, 50 ਵੀ ਹੋ ਜਾਣ, ਜਿੰਨੇ ਮਿਲੇ ਆਪਾਂ ਨੂੰ।
ਠੀਕ ਹੈ, ਠੀਕ ਹੈ। ਵੀ
ਔਰ ਆਪਣਾ ਸ਼ੌਂਕ ਹੈ ਜਾਏ ਕਿ ਵੀਰ ਆਪਾਂ ਬੱਕਰੇ ਵਾਸਤੇ ਕਿੱਥੇ ਵੀ ਜਾ ਸਕਦੇ, ਵੱਡੇ ਬਰੀਡਰ ਵਾਸਤੇ ਤੂੰ ਜਾ ਸਪੈਸ਼ਲ ਪੰਜਾਬ ਦੇ ਕਿਸੇ ਵੀ ਕੋਨੇ ਤੇ ਜਾਣਾ ਤੇ ਜਾ ਸਕਦੇ ਹਾਂ। ਅਗਰ ਪੰਜਾਬ ਤੋਂ ਅਦਰ ਵੀ ਜਾਣਾ ਪਵੇ ਜਾ ਸਕਦੇ ਹਾਂ,
ਤੇ ਜੇ ਮੰਨ ਲਓ ਮੰਨ ਕੇ ਚੱਲ ਕਿਸੇ ਕੋਲ ਇੱਕ ਬੱਕਰਾ ਖੜਾ ਗਾ, ਇੱਕ ਬੱਕਰਾ ਤੁਸੀਂ ਸਪੈਸ਼ਲ ਜਾਓਗੇ?
ਜਾ ਸਕਦੇ ਵੀਰੇ।
ਅੱਛਾ ਵੀਰੇ,
ਹਾਂ, ਕਿੱਥੇ ਵੀ ਖੜਾ ਜਾਵੇ।
ਠੀਕ ਹੈ।
ਹਾਂ
ਤੇ ਬਾਈ ਇੱਕ ਮੈਂ ਬਰੀਡ ਸੁਣਿਆ ਜਿਵੇਂ ਹੁਣ ਬਰਬਰੀ ਹੋ ਗਈ ਤੇ ਬੀਟਲ ਹੋ ਗਈ, ਏਦਾਂ ਜਿਵੇਂ ਹੁਣ ਆਹ ਵੱਡੇ ਕੰਨਾਂ ਵਾਲੀਆਂ ਬੱਕਰੀਆਂ ਬੱਕਰੇ ਆ ਗਏ ਹਨਾ, ਤੇ ਇਹ ਮਾੜਾ ਜਿਹਾ ਸਾਨੂੰ ਬਰੀਡ ਬਾਰੇ ਵੀ ਮਾੜਾ ਵੀਰੇ ਦੱਸੋ, ਕੀ ਸਿਸਟਮ ਹੁੰਦਾ ਇਹ ਸਾਰਾ?
ਹੂੰ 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 ਵੀਰੇ ਉਹ ਤਾਂ ਸਾਨੂੰ ਬਰੀਡ ਬਾਰੇ ਬੱਕਰੀਆਂ ਬੁੱਕਰੀਆਂ ਦਾ ਅਸੀਂ ਤਾਂ ਕਦੇ ਸ਼ੌਂਕ ਕੀਤਾ ਨਹੀਂ ਵੀਰੇ।
ਠੀਕ ਹੈ।
ਬਰੀਡ ਵਾਸਤੇ ਬਾਕੀ ਰੱਖੋ ਬਈ ਜਾਨਵਰ, ਜਿਸ ਬੰਦੇ ਕੋਲ ਅੱਜ ਦੇ ਟਾਈਮ ਬੰਦਾ ਪੰਜਾਬ 'ਚ ਕੀ ਬੰਦਾ ਦਾ ਬਹੁਤ ਵਧੀਆ ਨਾਂ ਹੈ, ਡਾਕਟਰ ਮੁਸ਼ਤਾਕ ਖਾਨ ਹੈ ਜਿਹੜਾ, ਬਹੁਤ ਵਧੀਆ ਨਸਲ ਵਾਲੇ ਜਾਨਵਰ ਵੀ ਬਹੁਤ ਚੰਗੇ ਨੇ ਉਸ ਕੋਲ ਵੀਰ।
ਠੀਕ ਹੈ। ਠੀਕ ਹੈ।
ਠੀਕ ਹੈ, ਜਾਨਵਰ ਲੈਣੇ ਨੇ, ਹਰਵਿੰਦਰ ਹੈ, ਗਿਆਨ ਹੈ, ਬੰਦੇ ਜਿਹੜੇ ਆਪਣੇ ਜਾਣਕਾਰ ਨੇ ਪੰਜਾਬ 'ਚ, ਬਹੁਤ ਚੰਗੇ ਬੱਕਰੀਆਂ ਔਰ ਬਹੁਤ ਚੰਗੇ ਬੱਕਰੀਆਂ ਵੀ ਬੱਕਰੇ ਵੀ ਨੇ ਉਹਨਾਂ ਕੋਲ।
ਠੀਕ ਹੈ।
ਬਰੀਡਰ। ਔਰ ਰਹੀ ਗੱਲ ਵੀਰ ਬੱਕਰੇ ਪਾਲਣ ਦੀ, ਬੱਕਰੇ ਪਾਲਣ ਵਾਸਤੇ ਵੀਰ ਇਸ ਵਿੱਚ ਮੰਨ ਕੇ ਕੋਈ ਆਦਮੀ ਨਵਾਂ ਕੰਮ ਵੀ ਕਰਨਾ ਚਾਹੁੰਦਾ ਹੈ, ਦੇਖ ਕੇ ਵੀਰ ਐਡੇ ਐਡੇ ਬੱਕਰੇ ਸਾਰਿਆਂ ਦਾ ਜੀ ਕਰਦਾ ਹੈ।
ਠੀਕ ਹੈ। ਹਾਂ, ਹਾਂ ਵੀ ਰੱਖ ਲਈਏ।
ਜੇ ਇਸ ਬਾਰੇ ਚ ਬੱਕਰੇ ਬਾਰੇ ਰੱਖਣ ਦਾ ਵਿੱਚ ਪੈਸੇ ਨੂੰ ਸੋਚੂਗਾ, ਉਹ ਬੰਦਾ ਕੰਮ ਨਹੀਂ ਕਰ ਸਕਦਾ ਵੀਰ।
ਠੀਕ ਹੈ।
ਹਾਂ,
ਜੇ ਆਪਾਂ ਖੁੱਲ ਕੇ ਆਪਾਂ ਗੱਲ ਕਰੀਏ ਤਾਂ ਜੇ ਤੁਸੀਂ ਵੀ ਕਹਿਣਾ ਮਤਲਬ ਵੀ ਰੱਖਣਾ ਗਾ ਬੱਕਰਾ ਤਾਂ ਕੇਅਰ ਬਹੁਤ ਚਾਹੀਦੀ ਹੈ।
ਕੇਅਰ ਬਹੁਤ ਚਾਹੀਦੀ ਹੈ, ਟਾਈਮ ਵੀ ਦੇਣਾ ਪੈਂਦਾ ਵੀਰ।
ਹਾਂ,
ਆਪਣੇ ਮੰਨ ਕੇ ਚੱਲੋ ਵੀ ਟਾਈਮ ਇੰਨਾ ਆ, 3 ਘੰਟੇ ਵਿਹਲੇ ਹੁੰਦੇ ਆ ਹੁਣ ਸਾਰਾ ਦਿਨ ਚ ਹੁਣ ਲੱਗਾਂਗੇ, ਸ਼ਾਮ 8 ਵਜੇ ਤੱਕ ਚਰਾਵਾਂਗੇ, ਖਿਲਾਵਾਂਗੇ ਪਿਲਾਵਾਂਗੇ, ਜਵਾਕਾਂ ਤਰੀਕੇ ਪਾਲਣੇ ਪੈਂਦੇ ਨੇ ਵੀਰ।
ਠੀਕ ਹੈ। ਸਾਰੇ ਦਿਨ ਚੋਂ। ਠੀਕ ਹੈ। ਹਾਂ, ਜਵਾਕਾਂ ਨੂੰ ਪਾਲਣੇ ਪੈਂਦੇ।
ਹਾਂ
ਤੇ ਜੇ ਆਪਾਂ ਵਜਨ ਦੀ ਗੱਲ ਕਰੀਏ ਫਿਰ ਆਪਾਂ ਹੁਣ ਇਹ ਵਜਨ ਹੁਣ ਇਹਦਾ ਇਸ ਟਾਈਮ ਕਿੰਨਾ ਹੋਊਗਾ ਵਜਨ, ਤੇ ਇੱਕ ਬੱਕਰੇ ਦਾ ਕਿੰਨਾ ਵਜਨ ਹੁੰਦਾ?
ਵੀਰੇ ਆ 125 ਕਿਲੋ ਦਾ ਬੱਕਰਾ ਹੁਣ ਖੜਾ ਹੈ ਆਪਣੇ ਹਾਂ, ਔਰ 170 ਕਿਲੋ ਤੱਕ ਬੱਕਰੇ 80 ਕਿਲੋ ਤੱਕ ਆ ਜਾਂਦੇ ਨੇ।
ਇਸ ਟਾਈਮ ਇਹਦਾ 125 ਕਿਲੋ weight ਹੈ। ਠੀਕ ਹੈ। ਠੀਕ ਹੈ।
ਹਾਂ, ਹੁਣ ਕੰਪੀਟੀਸ਼ਨ ਹੋਗਾ ਇਹ 1 ਤਰੀਕ ਦਾ।
ਐਸ 1 ਤਰੀਕ ਦਾ।
ਹਾਂ, ਕੋਈ ਭਾਈ ਅਗਰ ਕਿੱਥੋਂ ਵੀ ਆਉਣਾ ਚਾਹੁੰਦਾ ਹੈ, ਆਪਣੇ ਇੱਥੇ ਐਡਰੈਸ ਦੱਸ ਦਿੱਤਾ ਸੀ।
ਠੀਕ ਹੈ। ਹਾਂ
ਬਾਕੀ ਬਾਈ ਤੁਸੀਂ ਵੀ ਆਇਓ ਸਾਰੇ ਆਪਣੇ ਕਹਿੰਦੇ ਇੱਥੇ ਦੇਖਿਓ, ਲਾਈਵ ਕੰਡਾ ਹੋਊਗਾ, ਫਿਰ 8 ਮਹੀਨੇ ਬਾਅਦ ਫਿਰ ਕੰਡਾ ਹੋਊਗਾ।
ਹਾਂ ਹਾਂ ਹਾਂ, ਠੀਕ ਹੈ।
ਠੀਕ ਹੈ, ਵਜਨ ਸਾਡੇ ਵਜਨ ਦਾ ਔਰ ਬਹੁਤ ਵੱਡਾ ਇਨਾਮ ਵੀ ਹੁੰਦਾ ਹੈ।
ਠੀਕ ਹੈ। ਠੀਕ ਹੈ। ਜਿਹੜੇ ਆਪਾਂ ਗੱਲ ਕਰੀਏ ਵੀ ਜਿਹੜਾ ਤੁਹਾਡਾ ਹੁਣ ਸ਼ੋਅ ਹੈਗਾ 1 ਤਰੀਕ ਨੂੰ ਆਏਗਾ, ਉਹਦੇ ਵਿੱਚ ਕਹਿਣਾ ਮਤਲਬ ਵੀ ਆਪਣੇ ਕੋਲ ਵੀ ਆਸੇ ਪਾਸਿਓਂ ਲੋਕ ਆਉਣਗੇ, ਸਾਰੇ ਤਰ੍ਹਾਂ ਤੋਂ ਲੋਕ ਆਉਣਗੇ।
ਹੂੰ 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 ਬਈ ਹਰ ਸਟੇਟ ਦਾ ਬੰਦਾ ਆਉਂਦਾ, ਬੰਬੇ, ਸੂਰਤ, ਭੁਸਾਲ, ਔਰੰਗਾਬਾਦ, ਹਰ ਇੰਡੀਆ ਦਾ ਹਰ ਕੋਨੇ ਦਾ ਬੰਦਾ ਆਊਗਾ।
ਠੀਕ ਹੈ। ਇੱਥੇ ਨਵਾਂ ਸ਼ਹਿਰ ਦੇ ਵਿੱਚ, ਇੱਥੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ ਹਾਂ, ਬਾਹਰ ਅਦਰ ਕੰਟਰੀ 'ਚ ਵੀ ਬੰਦੇ ਆਉਂਦੇ ਨੇ, ਦੁਬਈ ਚੋਂ ਜਿਵੇਂ ਇਧਰ, ਹਾਂ ਅਦਰ ਕੰਟਰੀਆਂ ਦੇ ਬੰਦੇ ਵੀ ਆਉਂਦੇ ਨੇ ਵੀਰ।
ਠੀਕ ਹੈ। ਅੱਛਾ। ਤੇ ਵੀਰੇ ਮੈਂ ਤੁਹਾਡੇ ਕੋਲ ਆ ਕੇ ਆਪਾਂ ਸਹੀ ਗੱਲ ਕਰਦੇ ਹਾਂ ਨਾ, ਤੁਹਾਡੇ ਕੋਲ ਆ ਕੇ ਮੈਂ ਬੱਕਰੇ ਦੀ ਏਡੀ ਵੱਡੀ ਹਾਈਟ ਦੇਖੀ ਹੈ। ਬੱਕਰੇ ਸਾਡੇ ਪੰਜਾਬ ਵਾਲੀ ਸਾਈਡ ਜੇ ਆਪਾਂ ਊਂ ਗੱਲ ਕਰੀਏ, ਕਿਤੇ ਵੀ ਅਸੀਂ ਘਰਾਂ ਦੇ ਵਿੱਚ ਦੇਖ ਲਈਏ ਤਾਂ ਨਿੱਕੇ ਨਿੱਕੇ ਬੱਕਰੇ ਹੁੰਦੇ ਆ, ਤੇ ਰੇਟ ਯਾਰ ਇੰਨੇ ਚੱਕ ਰੱਖਿਆ, ਸਮਾਨ ਚੱਕ ਰੱਖਿਆ, ਤੇ ਉਹਦਾ ਮਾੜਾ ਸਾਨੂੰ ਦੱਸੋ।
ਵੀਰੇ ਕੀ ਹੈ, ਉਹਨਾਂ ਲੋਕਾਂ ਨੇ ਵੀਡੀਓ ਦੇਖ ਦੇਖ ਕੇ ਨਾ ਤੇ ਜਿਹੜੀ ਚੀਜ਼ 12,000 ਦੀ ਵੀ ਨਾ ਉਹਦਾ 50,000 ਰੁਪਏ ਮੰਗੀ ਜਾਂਦੇ ਨੇ।
ਹਾਂ। ਹੂੰ।
ਔਰ ਸਾਡਾ ਤਾਂ ਰੋਜ਼ ਦੀ ਨਿੱਤ ਦਾ ਕੰਮ ਹੈ ਵੀਰ, ਸਾਨੂੰ ਪਤਾ ਹੈ ਵੀ ਬੱਕਰਾ ਕਿੰਨਾ ਖਾ ਜਾਂਦਾ ਹੈ।
ਹਾਂ,
ਮੰਨ ਕੇ ਚੱਲੋ ਅਸੀਂ 8 ਮਹੀਨੇ ਇੱਕ ਬੱਕਰਾ ਰੱਖਾਂਗੇ ਤੇ 90,000 80,000 ਰੁਪਏ ਖਾਊਗਾ।
ਖਾਊਗਾ।
ਹਾਂ, ਸਹੀ ਖੁਰਾਕ ਖਾਈਏ ਤਾਂ 8 ਮਹੀਨੇ ਰੱਖਾਂਗੇ ਔਰ ਮੰਨ ਲੈ 80 ਤੋਂ 90,000 ਰੁਪਏ ਪਲੱਸ ਖਾਣਾ ਹੀ ਖਾਣਾ ਬੱਕਰੇ ਨੇ।
ਸਹੀ, ਜੇ ਆਪਾਂ ਸਹੀ ਖੁਰਾਕ ਕਹੀਏ। ਠੀਕ ਹੈ। ਹਾਂ, ਠੀਕ ਹੈ।
ਲੱਖ ਰੁਪਏ ਖਾ ਜਾਂਦਾ ਬੱਕਰਾ, ਜਿਹੜਾ ਕੰਪੀਟੀਸ਼ਨ ਹੁੰਦਾ ਲੱਖ ਚ ਵੀ ਉੱਤੇ ਟੱਪ ਜਾਂਦਾ ਵੀਰ।
ਠੀਕ ਹੈ।
ਹਾਂ।
ਤੇ ਜੇ ਆਪਾਂ ਗੱਲ ਕਰੀਏ ਬਾਈ, ਜੇ ਕਿਸੇ ਬੰਦੇ ਨੇ ਮੰਨ ਕੇ ਚੱਲੋ ਕੋਈ ਕਾਰੋਬਾਰ ਚਲਾਉਣਾ ਗਾ ਇਹੋ ਜਿਹਾ ਬੱਕਰਿਆਂ ਦਾ, ਤਾਂ ਉਹਨੂੰ ਕਹਿਣਾ ਮਤਲਬ ਸਟਾਰਟਿੰਗ ਦੇ ਵਿੱਚ ਇੱਕ ਬੱਕਰੇ ਤੋਂ ਕੰਮ ਚਲਾਵੇ ਜਾਂ 5-10 ਬੱਕਰੇ ਕਹਿਣਾ ਮਤਲਬ ਰੱਖਣੇ ਪੈਣਗੇ?
ਹੂੰ ਹੂੰ ਬਾਈ ਜਿਸ ਬੰਦੇ ਨੇ ਕੰਮ ਚਲਾਣਾ
ਨਹੀਂ, ਅੱਜ ਕੱਲ੍ਹ ਜਿਵੇਂ ਇੱਕ ਵਾਲੀ ਵੱਡੀ ਅਫਵਾਹਾਂ ਵੀ ਊਂ ਵੀ ਚੱਲਦੀਆਂ ਰਹਿੰਦੀਆਂ, ਠੀਕ ਹੈ, ਵੀ ਜੇ ਆਪਾਂ ਕੰਮ ਸਟਾਰਟ ਕਰਨਾ ਤਾਂ ਪੂਰਾ ਵੱਡਾ ਸੈਟਅਪ ਹੀ ਲਾਉਣਾ ਹੁੰਦਾ ਗਾ।
ਵੀਰੇ ਮੈਂ ਇੱਕ ਮਸ਼ਵਰਾ ਦਿੰਦਾ, ਕੋਈ ਵੀ ਬਾਈ ਕੰਮ ਚਲਾਉਂਦਾ ਹੈ ਬਈ ਆਪਣੇ ਕਰਕੇ ਕਿਸੇ ਬੰਦੇ ਦਾ ਕੰਮ ਚੱਲਦਾ ਤਾਂ ਬਈ ਆਪਾਂ ਇੱਕ ਗੱਲ ਕਹਿਣੀ ਚਾਹੁੰਦੇ ਆ ਬਈ ਕੋਈ ਵੀ ਬਾਈ ਬੱਕਰਿਆਂ ਦਾ ਕੰਮ ਕਰੇ, 6 ਦੰਦ ਬੱਕਰਾ ਲਵੇ।
ਹਾਂ। ਹਾਂ। ਹਾਂ,
ਚਾਰ ਦੰਦ ਔਰ ਛੇ ਦੰਦ।
ਚਾਰ ਦੰਦ ਤੇ ਛੇ ਦੰਦ।
ਛੇ ਦੰਦ ਬੱਕਰਾ ਲਵੇ, ਉਹਨੂੰ 6 ਮਹੀਨੇ ਜਾਂ 8 ਮਹੀਨੇ ਪਾਲਣਾ ਪਊਗਾ।
ਠੀਕ ਹੈ। ਠੀਕ ਹੈ।
ਠੀਕ ਹੈ, ਉਹ ਬੱਕਰਾ ਵਿਕ ਜਾਊਗਾ।
ਠੀਕ ਹੈ।
ਜੇ ਅਗਰ ਤੁਸੀਂ ਵੀਰ ਦੋ ਦੰਦ ਬੱਚਾ ਲਓਗੇ ਤਾਂ ਉਹਨੂੰ ਅੱਠ ਦੰਦ ਕਰਨ ਵਾਸਤੇ ਵੀ ਤੁਹਾਨੂੰ 2 ਸਾਲ ਲੱਗ ਜਾਣਗੇ, 2 ਸਾਲ ਵਿੱਚ ਖਾ ਬਹੁਤ ਜਾਊਗਾ।
ਹੂੰ। ਠੀਕ ਹੈ।
ਉਹਦੇ ਵਿੱਚ ਬਜਟ ਨਹੀਂ ਰਹੂਗਾ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਤੇ ਇਹ ਮੰਨ ਕੇ ਚਲੋ ਆਪਾਂ ਵੈਸੇ ਗੱਲ ਕਰਦੇ ਹਾਂ, ਜੇ ਮੰਨ ਕੇ ਚਲੋ ਬੱਕਰੇ ਜਨਮ ਤੋਂ ਬਾਅਦ ਕਿੰਨੇ ਚਿਰ ਬਾਅਦ ਦੰਦ ਆਉਂਦੇ ਆ ਉਹਦੇ? ਕਹਿਣ ਦਾ ਮਤਲਬ ਵੀ ਆਪਾਂ ਜੇ ਚੈੱਕ ਕਰਨਾ ਹੋਵੇ ਬੱਕਰਾ।
12 ਮਹੀਨੇ ਬਾਅਦ ਦੋ ਦੰਦ ਆ ਜਾਊਗਾ ਵੀਰੇ।
12 ਸਾਲ ਦਾ ਬੱਕਰਾ ਹੋਊਗਾ ਕਹਿਣ ਦਾ ਮਤਲਬ ਇਹ ਦੋ ਦੰਦ ਹੋਣ।
ਹਾਂ, ਦੋ ਦੰਦ ਕੱਢੂਗਾ ਪਹਿਲੀ।
ਠੀਕ ਹੈ। ਉਹ ਪਹਿਲੇ ਵਾਰ ਚ ਦੋ ਕੱਢੂਗਾ ਕਿ ਪਹਿਲੇ ਵਾਰ ਚਾਰ ਜਾਂ ਛੇ ਕੱਢ ਦੂਗਾ?
ਹਾਂ, ਦੋ ਹੀ ਕੱਢੂਗਾ, ਫਿਰ 3 ਮਹੀਨੇ ਬਾਅਦ ਚਾਰ ਕੱਢੂਗਾ, ਫਿਰ 6 ਮਹੀਨੇ ਬਾਅਦ 8 6 ਕਰੂਗਾ, ਫਿਰ 3 ਸਾਲ ਦਾ ਹੋਗਾ ਤਾਂ 8 ਹੋਊਗਾ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਹੀ ਬੱਕਰੇ ਦੀ ਉਮਰ ਵੀਰੇ ਤੇ ਨਾ ਜਿਹੜੇ ਬੰਦੇ ਨੇ ਵੇਚਣਾ ਜਾਂ ਖਰੀਦਣਾ ਹੈ, 3 3.5 ਸਾਲ ਤੋਂ ਉੱਤੇ ਬੱਕਰਾ ਕੰਮ ਦਾ ਨਹੀਂ ਰਹਿੰਦਾ ਫਿਰ।
ਹਾਂ ਹਾਂ, ਆਪਾਂ ਉਹ ਵੀ ਆਪਾਂ ਗੱਲ ਤੇ ਆਉਣਾ ਹੀ ਸੀਗਾ ਅੱਗੇ ਤੋਂ ਅੱਗੇ ਵੀ ਜੇ ਮੰਨ ਕੇ ਚੱਲੋ ਵੀ ਇਹਨਾਂ ਦੀ ਉਮਰ ਤੇ ਜੇ ਆਪਾਂ ਚੱਲੀਏ ਹਨਾ, ਉਮਰ ਇਹਨਾਂ ਦੀ ਵੀ ਉਮਰ ਕਿੰਨੀ ਹੁੰਦੀ ਹੈ?
ਹਾਂ ਹਾਂ। ਹੂੰ ਹੂੰ। ਉਮਰ ਤਾਂ ਵੀਰ ਬੱਕਰੇ ਦੀ 8 ਸਾਲ ਵੀ ਹੋ ਜਾਂਦੀ, 10 ਸਾਲ ਵੀ ਹੋ ਜਾਂਦੀ ਹੈ।
ਠੀਕ ਹੈ।
ਲੇਕਿਨ ਬੱਕਰੇ ਨੂੰ 3 ਸਾਲ ਤੇ 4 ਸਾਲ ਫੁੱਲ ਜਵਾਨੀ ਰਹਿੰਦੀ, ਉਸ ਤੋਂ ਬਾਅਦ ਬੁਢਾਪਾ ਆ ਜਾਂਦਾ ਜੀ।
ਠੀਕ ਹੈ।
ਨਾ ਤਾਂ ਬੱਕਰੀਆਂ ਦਾ ਕੰਮ ਦਾ ਰਵੇ ਸਾਡੇ ਵਾਸਤੇ ਵੀਰੋ, ਨਾ ਸਾਡੇ ਪਾਲਣ ਦਾ ਕੰਮ ਦਾ।
ਹਾਂ। ਠੀਕ ਹੈ। ਉਸ ਤੋਂ ਬਾਅਦ ਕਹਿਣ ਦਾ ਮਤਲਬ ਮਿੱਟੀ ਕਹਿ ਸਕਦੇ ਹਾਂ ਆਪਾਂ।
ਹਾਂ, ਮਿੱਟੀ ਹੈ ਉਹ, ਫਿਰ ਉਸ ਨਾਲ ਧੱਕਾ ਕਰਨ ਵਾਲੀ ਗੱਲ ਹੈ ਵੀਰ।
ਠੀਕ ਹੈ। ਹਾਂ।
ਹਾਂ।
ਠੀਕ ਹੈ, ਠੀਕ ਹੈ। ਇੱਕ ਵੀਰੇ ਜਦੋਂ ਆਪਾਂ ਸਟਾਰਟਿੰਗ 'ਚ ਅਸੀਂ ਆਏ ਸੀ ਨਾ, ਤੁਸੀਂ ਉਹ ਚਾਰਾ ਜਿਹਾ ਸਾਨੂੰ ਦਿਖਾਇਆ ਸੀਗਾ ਇੱਕ, ਉਹ ਫਿਰ ਤੁਹਾਡਾ ਕੋਈ ਕਿੱਤਾ ਜਾਂ ਕਹਿੰਦਾ ਤੁਸੀਂ ਕੰਮ ਕਰਦੇ ਹੋ ਜਾਂ ਕਿਵੇਂ ਵੈਸੇ ਹੀ ਆ?
ਹਾਂ ਹਾਂ ਹਾਂ। ਮੇਰਾ ਖੁਦ ਦਾ ਹੀ ਕੰਮ ਹੈ ਵੀਰ, ਹਰੀ ਪੱਤੀ ਦਾ ਔਰ ਗਵਾਰ ਦੇ ਚਨੀਰੇ ਦਾ।
ਅੱਛਾ।
ਮੂੰਗਫਲੀ ਦਾ ਘੋੜੀਆਂ ਵਾਸਤੇ ਵੀ ਚਾਰਾ ਆਪਣੇ ਕੋਲ ਜਾਂਦਾ, ਮੇਰਾ ਖੁਦ ਦਾ ਵੀ ਸਟਾਕ ਦਾ ਕੰਮ ਹੈ।
ਠੀਕ ਹੈ।
ਹਾਂ, ਉਹ ਬੱਕਰਾਂ ਦੀ ਹਰੀ ਪੱਤੀ ਹੁੰਦੀ ਵੀਰ।
ਅੱਛਾ।
ਹਾਂ।
ਠੀਕ ਹੈ।
ਔਰ ਇਹਨਾਂ ਅੱਜ ਦੇ ਟਾਈਮ 30 ਰੁਪਏ ਦਾ ਰੇਟ ਹੈ ਵੀਰੇ, ਔਰ ਇਹਨਾਂ ਬੱਕਰਿਆਂ ਵਾਸਤੇ ਸਪੈਸ਼ਲ ਉਹ ਹੀ ਚੱਲੀ ਜਾਂਦੀ ਹੈ।
ਮੇਨ ਜੇ ਆਪਾਂ ਕਹੀ ਸਹੀ ਖੁਰਾਕ ਕਹੀਏ ਇਹਨਾਂ ਦੀ, ਸਹੀ ਖੁਰਾਕ ਉਹ ਹੈ।
ਮੈਂ ਹਾਂ, ਉਹ ਵੀ ਚੱਲੀ ਜਾਂਦੀ ਹੈ। ਛੋਲੇ ਛਾਲੇ ਵੀਰੇ ਕਈ ਅੜੰਗੇ, ਜਿਹੜਾ ਦਾਣਾ ਯਾਰ, ਜਿਹੜਾ ਅੱਜ ਇਹ ਕਣਕ ਖਾਈ ਜਾਂਦਾ ਹੈ, ਜੇ ਅਜੇ ਕਣਕ ਨਾ ਖਾਊਗਾ ਛੋਲੇ ਖਾਊਗਾ, ਛੋਲੇ ਪਾਵਾਂਗੇ, ਜੇ ਛੋਲੇ ਨਾ ਖਾਊਗਾ ਮੋਠ ਪਾਵਾਂਗੇ, ਮੋਠ ਨਾ ਖਾਊਗਾ ਹੋਰ ਦਾਣਾ ਪਾਵਾਂਗੇ, ਦਾਣਾ ਜ਼ਰੂਰ ਖਵਾਉਣਾ ਹੈ।
ਹਾਂ। ਹਾਂ। ਠੀਕ ਹੈ।
ਬਾਕੀ ਕੁਛ ਵੀ ਦਿਓ ਬੱਕਰੇ ਨੂੰ ਕੋਈ ਦਿੱਕਤ ਨਹੀਂ।
ਠੀਕ ਹੈ।
ਹਾਂ
ਬੱਕਰੇ ਵੀ ਇਹ ਕਹਿਣ ਦਾ ਮਤਲਬ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਐਡੀ।
ਹਾਂ।
ਠੀਕ ਹੈ।
ਬਾਕੀ ਇਹ ਵੀਰ ਸਾਨੂੰ ਯਾਰ ਕੁਛ ਮਸਾਲੇ ਮਸੂਲੇ ਖੁਦ ਨੂੰ ਬਣਾਉਣੇ ਹੁੰਦੇ, ਜੋ ਸਿਗਰਟ ਚੀਜ਼ਾਂ ਨੇ, ਸਿਗਰਟ ਚੀਜ਼ਾਂ ਨੇ, ਉਹ ਲੋਕਾਂ ਦੇ ਸਾਹਮਣੇ ਤਾਂ ਕੀ ਦੱਸ ਸਕਦੇ ਆ।
ਹੂੰ। ਠੀਕ ਹੈ।
ਬਾਕੀ ਆਪਾਂ ਖੁਦ ਵੀ ਤਿਆਰ ਕਰਨ ਵਾਲੀ ਚੀਜ਼ਾਂ ਅਲੱਗ-ਅਲੱਗ ਹੁੰਦੀਆਂ ਨੇ ਬੰਦੇ ਦੇ ਬਣਾਉਣ ਵਾਸਤੇ।
ਨਹੀਂ, ਆਪਾਂ ਕਿਸ ਚੀਜ਼ ਦੇ ਬਾਰੇ ਗੱਲ ਕਰਦੇ ਵੀ ਆਪਾਂ ਤਿਆਰ ਕਰਨ ਬਾਰੇ ਜਾਂ ਵਜਨ ਬਾਰੇ ਸੀਕ੍ਰੇਟ ਆ ਤੁਹਾਡੇ ਆਪਦੇ, ਤੁਸੀਂ ਕਹਿਣਾ ਮਤਲਬ ਦੱਸ ਨਹੀਂ ਸਕਦੇ ਆਪਾਂ।
ਵਜਨ ਬਾਰੇ, ਵਜਨ ਬਾਰੇ, ਵੇਟ ਬਾਰੇ। ਹਾਂ
ਠੀਕ ਹੈ, ਵੀ ਉਹਦੇ ਨਾਲ ਵੀ ਕਹਿਣਾ ਮਤਲਬ ਸਹੀ ਇਹਨਾਂ ਦੀ ਗਰੋਥ ਕਹਿ ਲਈਏ, ਚਲੋ ਉਹਦਾ ਆਪਣਾ ਹਰੇਕ ਬੰਦੇ ਦਾ ਆਪਦਾ ਆਪਦਾ ਹੁੰਦਾ ਨਾ।
ਹਾਂ। ਬਾਕੀ ਬੱਕਰਾ ਵੀਰ ਆਪਾਂ ਜ਼ਿਆਦਾਤਰ ਤਾਂ ਬੱਕਰਾ ਅਸੀਂ ਖੁਦ ਜ਼ਿਆਦਾ ਗੱਡੀ ਲੈ ਕੇ ਜਾਂ 10,000 15,000 ਰੁਪਏ ਦਾ ਤੇਲ ਬਾਲੇ ਤੇ ਬਾਲੇ ਆਪਾਂ ਖੁਦ ਜਾ ਕੇ ਦੇਖਦੇ ਬੱਕਰਾ ਕੰਮ ਦਾ ਹੈ ਜਾਂ ਨਹੀਂ ਹੈ।
ਠੀਕ ਹੈ।
ਲੋਕ ਕੀ ਕੀ ਇਹ ਵੀਡੀਓ ਪਾ ਦਿੰਦੇ ਨੇ ਬਈ ਸਾਡੇ ਕੋਲ ਐਡਾ ਬੱਕਰਾ ਖੜੋਤਾ ਹੈ, ਇਹ ਖੜੋਤਾ ਹੈ, ਬੱਕਰਾ ਹੁੰਦਾ 30,000 ਦਾ, 40,000 ਦਾ, ਲੋਕ ਮੰਗੀ ਜਾਂਦੇ ਨੇ ਵੀਰੇ ਜਾਣ ਜਾਣ ਨੂੰ ਪੈਸੇ, ਉਹਨਾਂ ਦਾ ਤਾਂ ਕੋਈ ਹੈ ਨਹੀਂ ਵੀਰੇ।
ਹੂੰ। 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 ਕੋਈ ਹੈ ਨਹੀਂ।
ਹਾਂ,
ਤਾਂ ਕਹਿਣ ਦਾ ਮਤਲਬ ਵੀ ਪਹਿਲਾਂ ਤੁਸੀਂ ਬੱਕਰਾ ਦੇਖੋ, ਉਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ।
ਜਾਂਚ ਪੜਤਾਲ ਕਰੋ, ਬੱਕਰਾ ਅਗਰ ਹੈ ਕੰਮ ਦਾ ਤਾਂ ਲੋ, ਨਹੀਂ ਤੇ ਬਈ ਵੀਰ ਬੱਕਰੇ ਬਹੁਤ ਪੰਜਾਬ 'ਚ ਖੜੇ ਨੇ ਆਸੇ ਪਾਸੇ, ਇੱਥੇ ਆਪਣੇ ਪਿੰਡਾਂ 'ਚ ਵੀ ਬੱਕਰੇ ਬਹੁਤ ਮਿਲਦੇ ਨੇ।
ਹਾਂ। ਹਾਂ। ਹੂੰ। ਤੇ ਬਈ ਇਹ ਤੋਂ ਇਲਾਵਾ ਜੇ ਆਪਾਂ ਚਿੱਟੇ ਬੱਕਰੇ ਦੀ ਗੱਲ ਕਰੀਏ ਯਾਰ, ਇਹ ਬੱਕਰਾ ਹਨਾ, ਹੁਣ ਇਹ ਬੱਕਰਾ ਜਿਵੇਂ ਡੱਬ ਖੜੱਬਾ, ਇਹਦੇ ਵਿੱਚ ਵੀ ਫਿਰ ਇਹ ਨਸਲ ਕਹਿਣ ਦਾ ਮਤਲਬ ਵੀ।
ਹੂੰ ਹੂੰ। ਨਹੀਂ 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 ਵੀਰੇ, ਮਿਕਸ ਨਸਲਾਂ ਨੇ ਇਹ ਤਾਂ।
ਠੀਕ ਹੈ।
ਇੱਕ ਬਸ ਸੋਹਣਾ ਹੁੰਦਾ ਇਹ ਜਾਨਵਰ, ਇਹ ਮਿਕਸ ਨਸਲਾਂ ਨੇ ਵੀਰੇ ਰੱਖੀਆਂ ਯਾਰ।
ਹਾਂ। ਠੀਕ ਹੈ।
ਹਾਂ।
ਤੇ ਇਹਦੇ ਜੇ ਆਪਾਂ ਵਜਨ ਦੀ ਜਾਂ ਗੱਲ ਕਰੀਏ ਜਾਂ ਖੁਰਾਕ ਦੀ ਜੇ ਆਪਾਂ ਦੁਬਾਰਾ ਇੱਕ ਵਾਰੀ ਫੇਰ ਗੱਲ ਕਰਦੇ ਹਾਂ ਬਈ, ਜੇ ਇਹਨਾਂ ਦਾਣੇ ਦਾ ਕੋਈ ਇਹਨਾਂ ਦਾ ਕੋਈ ਫਿਕਸ ਟਾਈਮ ਹੁੰਦਾ ਆਪਾਂ ਨੂੰ?
ਹਾਂ ਵੀਰੇ, ਫਿਕਸ ਟਾਈਮ ਹੁੰਦਾ ਹੈ ਔਰ ਉਸ ਟਾਈਮ ਹੀ ਦਾਣਾ ਪਾਉਣੇ ਅਸੀਂ।
ਅੱਛਾ।
ਚਾਹੇ ਸਵੇਰੇ ਦਾ ਬਣਾ ਲਈਏ ਜਾਂ ਸ਼ਾਮ ਦਾ ਬਣਾ ਲਈਏ, ਉਸੇ ਟਾਈਮ ਦਾਣਾ ਪਾਉਣਾ ਹੁੰਦਾ, ਚਾਹੇ ਸਾਨੂੰ ਕਿੱਥੇ ਵੀ ਹੋਣਾ ਪਵੇ, ਸਾਨੂੰ ਬੱਕਰੇ ਤੇ ਆਉਣਾ ਪਊਗਾ, ਨਹੀਂ ਤਾਂ ਬੰਦੇ ਨੂੰ ਛੱਡ ਕੇ ਜਾਣਾ ਪਊਗਾ।
ਠੀਕ ਹੈ। ਠੀਕ ਹੈ।
ਹਾਂ, ਉਸ ਟਾਈਮ ਹੀ ਦਾਣਾ ਪਾਉਣਾ ਪਊਗਾ। ਪਾਣੀ ਵੀ ਉਸ ਟਾਈਮ, ਹੁਣ ਪਾਣੀ ਵਿੱਚ ਗਰਮੀ ਵਿੱਚ ਸ਼ੱਕਰ ਚਲੀ ਜਾਂਦੀ ਵੀਰੇ।
ਠੀਕ ਹੈ। ਪਾਣੀ ਦੀ ਥਾਂ ਤੇ ਸ਼ੱਕਰ ਵਾਲਾ ਪਾਣੀ?
ਹਾਂ, ਸ਼ੱਕਰ ਵਾਲਾ ਪਾਣੀ।
ਠੀਕ ਹੈ।
ਇਹ ਜ਼ਰੂਰੀ ਹੈ ਕਿਉਂਕਿ ਕੋਈ ਵੀ ਬਾਈ ਪਿਆਉਂਦਾ ਹੈ, ਬੱਕਰੇ ਗਰਮੀ ਨਹੀਂ ਮਨਾਉਂਦੇ ਵੀਰੇ।
ਠੀਕ ਹੈ।
ਹਾਂ।
ਤੇ ਬਾਈ ਜੇ ਆਪਾਂ ਮੇਨ ਗਰਮੀ ਦੀ ਗੱਲ ਕਰੀਏ ਹੁਣ, ਹਨਾ ਵੀ ਅੱਜ ਦੇ ਟਾਈਮ ਗਰਮੀ ਬਹੁਤ ਹੈ, ਤੇ ਗਰਮੀ ਦੇ ਵਿੱਚ ਫਿਰ ਇਹਨਾਂ ਦਾ ਕਹਿਣਾ ਮਤਲਬ ਕੋਈ ਕਿ ਬਸ ਵੀ
ਤੇਰੇ ਸਾਹਮਣੇ ਦੇਖਣੇ ਬੱਕਰਾ ਕੋਈ ਗਰਮੀ ਨਹੀਂ ਮਨਾਓਗੇ ਵੀਰ, ਸ਼ੱਕਰ ਵਾਲਾ ਪਾਣੀ ਪਿਓ ਬਸ।
ਠੀਕ ਹੈ।
ਜਿੰਨਾ ਪੀਂਦੇ ਨੇ, ਸ਼ਾਮ ਸਵੇਰੇ ਆਪਣਾ ਉਹੀ ਚੱਲਦਾ ਵਾ।
ਠੀਕ ਹੈ।
ਔਰ ਦੂਜਾ ਰਹੀ ਗੱਲ ਦੁਬਾਰੀ ਵੀਰੇ, 1 ਤਰੀਕ ਨੂੰ ਤੁਸੀਂ ਆਓਗੇ ਇੱਥੇ।
ਠੀਕ ਹੈ।
ਔਰ 1 ਤਰੀਕ ਨੂੰ ਆਪਣਾ ਇੱਥੇ ਸ਼ੋਅ ਵੀ ਹੋਊਗਾ ਬੱਕਰਿਆਂ ਦਾ।
ਠੀਕ ਹੈ।
ਔਰ ਜਿੰਨੇ ਵੀ ਤੁਹਾਡੇ ਵੀਰ ਦੇਖਣ ਵਾਲੇ ਨੇ ਵੀਡੀਓ, ਸਾਰੇ ਪਹੁੰਚਿਓ ਹਨੂੰਮਾਨਗੜ੍ਹ, ਪੰਜਾਬ ਚ ਕੋਈ ਖਾਸੀ ਦੂਰ ਤਾਂ ਹੈ ਨਹੀਂ ਵੀਰ।
ਹਾਂ, ਹਾਂ, ਨਾਲ 90 ਕਿਲੋਮੀਟਰ ਯਾਰ।
ਨਾਲੇ ਸ਼ੌਂਕ ਦੇਖੋ, ਨਾਲੇ ਵੀਰੇ ਜਿੰਨਾ ਫਾਰਮਾਂ ਤੇ ਵਿਜ਼ਿਟ ਕਰੋਗੇ ਤੁਹਾਡਾ ਵੀ ਸ਼ੌਂਕ ਵਧੂਗਾ, ਅੱਗੇ ਨੌਲੇਜ ਵੀ ਮਿਲੂਗੀ।
ਹਾਂ ਹਾਂ,
ਮੇਰਾ ਕਹਿਣ ਦਾ ਮਕਸਦ ਇਹੀ ਹੈ ਵੀਰੇ।
ਹਾਂ ਹਾਂ, ਸਹੀ ਹੈ। ਤੇ ਬਾਈ ਇੱਕ ਆਪਾਂ ਉਹ ਬੱਕਰੇ ਜਿਹੜਾ ਆਪਣਾ ਨਵਾਂ ਬੱਕਰਾ ਆ ਉਹਦੇ ਬਾਰੇ ਮਾੜਾ ਝਾਤੀ ਮਾਰ ਲਈ ਆਪਾਂ, ਦੇਖ ਲਈਏ ਆਪਾਂ ਨਾ।
ਹਾਂ ਵੀਰ, ਜ਼ਰੂਰ ਜ਼ਰੂਰ ਜ਼ਰੂਰ।
ਆਇਓ ਮਾੜਾ ਸਾਨੂੰ ਨਵਾਂ ਬੱਕਰਾ ਦਿਖਾ ਦਿਓ। ਤੇ ਵੀਰੇ ਇਹ ਬੱਕਰੇ ਬਾਰੇ ਜੇ ਆਪਾਂ ਗੱਲ ਕਰੀਏ, ਇਹ ਬੱਕਰਾ ਫਿਰ ਆਪਣੇ ਕੋਲ ਹੁਣ ਨਵਾਂ ਜਿਹੜਾ ਆਪਾਂ ਗੱਲ ਕਰ ਉਹ।
ਹੁਣ ਹੀ ਆਇਆ ਵੀਰੇ, 10 ਮਿੰਟ ਹੋ ਗਏ ਬੱਕਰੇ ਆਏ ਨੂੰ।
ਠੀਕ ਹੈ।
ਔਰ ਇਹਦੀ ਵੈਕਸੀਨ ਕਰਾਂਗੇ ਕੰਪਲੀਟ, ਵੈਕਸੀਨ ਕਰਕੇ ਫਿਰ ਵਾੜੇ ਜਾਊਗਾ ਇਹ।
ਠੀਕ ਹੈ। ਠੀਕ ਹੈ। ਤੇ ਜਿਹੜੇ ਉਹ ਆਪਣੇ ਹੱਥ ਚ ਵੈਕਸੀਨ ਵਾਲੀ ਤਾਂ ਆਪਣੀ ਵੈਕਸੀਨੇਸ਼ਨ ਵਾਲੀ ਤਾਂ ਗੱਲ ਆਪਣੀ ਵਿਚਾਲੇ ਹੀ ਰਹਿ ਗਈ ਨਾ ਇੱਕ ਹਿਸਾਬ ਨਾਲ।
ਉਹਨਾਂ ਦੇ ਵੀਰੇ ਜਿੰਨੇ ਬੱਕਰੇ ਦਿਖਾਏ ਨੇ ਉਹ ਅਗਲੇ ਸਾਲ ਵਾਸਤੇ ਉਹਨਾਂ ਦੀ ਵੈਕਸੀਨ ਕੰਪਲੀਟ ਹੈ।
ਠੀਕ ਹੈ। ਇਹ ਫਿਰ ਹਾਂ,
ਔਰ ਜਿਹੜਾ ਜਾਨਵਰ ਆਈ ਜਾਊਗਾ ਹੁਣ ਉਹਨਾਂ ਦੀ ਵੈਕਸੀਨ ਆਪਾਂ ਹੁਣ ਕਰਾਈ ਜਾਵਾਂਗੇ। ਇਹਦੀ ਕੱਲ ਵੈਕਸੀਨ ਹੋ ਜਾਊਗੀ, ਇੱਕ ਜਾਨਵਰ ਉਹਦੀ ਵੀ ਹੈ। ਔਰ ਬੱਕਰਾ ਤੁਸੀਂ ਦੇਖ ਲਓ ਵੀ ਆ ਆਪਾਂ ਜਮਾਂ ਹੁਣ ਕੋਈ ਬੰਦੇ ਕਹਿੰਦੇ ਨੇ ਯਾਰ ਵੀ ਆਹ ਬੱਕਰਾ ਸਾਡਾ 2 ਲੱਖ ਰੁਪਏ ਦਾ ਹੀ ਜਮਾਂ ਹੱਡੀਆਂ ਲੈ ਕੇ ਆਏ ਆ ਵੀ।
ਠੀਕ ਹੈ। ਹੂੰ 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 ਹੂੰ
ਠੀਕ ਹੈ, ਇਹਨੂੰ ਵੀ ਤਿਆਰ ਕਰਨ ਵਾਸਤੇ ਟਾਈਮ ਚਾਹੀਦਾ ਵੀਰ, ਖਵਾਉਣ ਵਾਸਤੇ ਵੀ ਟਾਈਮ ਚਾਹੀਦਾ, ਖਰਚਾ ਵੀ ਲੱਗਦਾ ਵੀਰ।
ਹੂੰ ਹੂੰ ਹੂੰ।
ਲੋਕਾਂ ਦੇ ਕੋਈ ਪੰਜਾਬ ਚੋਂ ਆਏ ਨਾ ਅੱਧਾ ਘੰਟਾ ਹੀ ਹੋਇਆ ਜੀ, 20 ਮਿੰਟ 20 ਮਿੰਟ ਹੀ ਹੋਏ ਨੇ।
ਅੱਛਾ, ਠੀਕ ਹੈ।
ਇਹਦੀ ਵੈਕਸੀਨ ਮਸ਼ੀਨ ਮਾਰਾਂਗੇ, ਤਿਆਰ ਕਰਾਂਗੇ ਔਰ 1 ਤਰੀਕ ਤੋਂ ਬਾਅਦ ਇਹਨੂੰ ਬੱਕਰਿਆਂ ਨੂੰ ਦਿਖਾਵਾਂਗੇ ਵੀ ਕਿ ਜਾਏ।
ਹੂੰ ਹੂੰ। ਠੀਕ ਹੈ।
ਹਾਂ।
ਉਹ ਬਾਕੀ ਉਹ ਤਾਂ ਮੇਨ ਗੱਲ ਆਪਾਂ ਜੇ ਸਾਂਭ ਸੰਭਾਲ ਦੀ ਕਰੀਏ, ਕਿਸੇ ਦੀ ਸਾਂਭ ਸੰਭਾਲ ਕਿਵੇਂ ਦੀ ਹੁੰਦੀ ਹੈ ਹਨਾ, ਜੇ ਪਿੱਛੋਂ ਕਿਸੇ ਦੀ ਸਾਂਭ ਸੰਭਾਲ ਵਧੀਆ ਹੁੰਦੀ। ਮੈਨੂੰ ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ ਵੀ ਜਿਹੜੇ ਵੈਕਸੀਨੇਸ਼ਨ ਆਪਣੇ ਹੈਗੇ ਉਹ ਪਾਸੇ ਆ, ਇਹਨੂੰ ਆਪਾਂ ਇੱਕ ਵਾਰੀ ਪਾਸੇ ਖੜਾਇਆ ਗਾ, ਪਹਿਲਾਂ ਇਹਦੀ ਵੈਕਸੀਨੇਸ਼ਨ ਹੋਊਗੀ ਫਿਰ ਇਹ ਉਹਨਾਂ ਵਿੱਚ ਜਾਊ।
ਹੂੰ ਹਾਂ ਹਾਂ। ਹੋਰ ਵੀਰੇ ਜੇ ਬੰਦਾ ਪਰਸਨਲ ਰੱਖਣ ਵਾਸਤੇ ਇਹ ਚੀਜ਼ਾਂ ਵਾਰ-ਵਾਰ ਮਿਲਦੀਆਂ ਵੀ ਨਹੀਂ ਨੇ, ਇਹ ਬੱਕਰਾ ਦੁੱਧ ਵੀ ਦਿੰਦਾ ਵੀਰ।
ਹੈ ਯਾਰ, ਇਹ ਤਾਂ ਤੂੰ ਨਵੀਂ ਗੱਲ ਦੱਸਤੀ ਵੀਰੇ।
ਹਾਂ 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 ਬਾਈ, ਬੱਕਰਾ ਦੁੱਧ ਵੀ ਦਿੰਦਾ, ਬੱਕਰੇ ਦੇ ਥਣ ਦੇਖ ਲਓ ਤੁਸੀਂ ਆਪ।
ਅੱਛਾ, ਇਹ ਬੱਕਰਾ ਬੱਕਰਾ ਦੁੱਧ ਕਿਵੇਂ ਦੇ ਦੂਗਾ ਯਾਰ? ਅੱਛਾ ਯਾਰ, ਅੱਛਾ, ਇਹਦਾ ਯਾਰ ਤੁਸੀਂ ਨਵੀਂ ਗੱਲ ਸੁਣੀ ਆ ਬਾਈ।
ਹਾਂ
ਅਸੀਂ ਯਾਰ ਵੀ ਦੇਖੋ ਯਾਰ ਕਿਆ ਆਪਾਂ ਇਹ ਗੱਲਾਂ, ਵੈਸੇ ਮੈਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਇਹ ਗੱਲ ਸੁਣੀ ਆ ਵੀ ਬੱਕਰਾ ਵੀ ਦੁੱਧ ਦਿੰਦਾ ਹੈਗਾ।
ਹਾਂ
ਤੇ ਬਾਈ ਨੇ ਸਾਨੂੰ ਦਿਖਾਇਆ ਹੈਗਾ ਚੈੱਕ। ਬਾਈ ਕਹਿੰਦਾ ਹੁਣ ਤਾਂ ਵੀਡੀਓ ਤੇ ਅਸੀਂ ਆਫ ਤੇ ਦੇਖਿਆ ਸੀਗਾ ਵੀ ਬੱਕਰਾ ਕਿਵੇਂ ਦੁੱਧ ਦਿੰਦਾ ਹੈਗਾ, ਹੁਣ ਤੁਹਾਨੂੰ ਦਿਖਾ ਨਹੀਂ ਸਕਦੇ, ਕਹਿਣ ਦਾ ਮਤਲਬ ਵਰਗਲ ਹੋ ਜਾਂਦੀਆਂ ਚੀਜ਼ਾਂ।
ਹਾਂ ਹਾਂ
ਤੇ ਬਾਈ ਯਾਰ ਇਹ ਤਾਂ ਤੂੰ ਯਾਰ ਕਹਿੰਦਾ ਹੁਣ ਨਜ਼ਾਰੇ ਵਾਲੀ ਗੱਲ ਦਿਖਾ ਦੇ।
ਬਾਈ, ਲੋਕ ਪਾਕਿਸਤਾਨ 'ਚ ਇੱਕ ਬੱਕਰਾ ਵਾਇਰਲ ਹੋਇਆ ਸੀ ਨਾ, ਕਹਿੰਦਾ ਦੁੱਧ ਦਿੰਦਾ, ਦੁੱਧ ਦਿੰਦਾ ਵੀਰੇ। ਅਸੀਂ ਤਾਂ ਸਾਡੇ ਕੋਲ ਤਾਂ ਕਿੰਨੇ ਆਏ ਬੱਕਰੇ, ਕਿੰਨੇ ਗਏ।
ਹਾਂ
ਕਈ ਬੰਦੇ ਕਹਿੰਦੇ ਨੇ ਬੱਕਰੇ ਦੇ ਉੱਤੇ ਮੁਹੰਮਦ ਲਿਖਿਆ ਹੋਇਆ ਹੈ, ਉਹ ਵੇਚਣਾ ਬਾਈ।
ਹਾਂ ਹਾਂ
ਕੀ ਕਹਿੰਦਾ ਅੱਲਾ ਲਿਖਿਆ ਵੇਚਣਾ ਹੈ, ਠੀਕ ਹੈ।
ਹਾਂ।
ਸਾਡੇ ਵੀਰੇ ਜਿਹੜਾ ਬੰਦਾ ਸਹੀ ਹੈ ਨਾ, ਸਾਡੇ ਮੁਹੰਮਦ ਅੱਲਾ ਨਾ ਤਾਂ ਖਰੀਦੇ ਨਾ ਵੇਚੇ ਵੀਰੇ।
ਠੀਕ ਹੈ।
ਜੇ ਜਿਹੜਾ ਬੰਦਾ ਰੱਬ ਦਾ ਨਾਂ ਵੇਚਣ ਲੱਗ ਜੂਗਾ, ਫਿਰ ਉਹ ਬੰਦਾ ਥੋੜਾ ਵੀਰ।
ਹਾਂ, ਫਿਰ ਉਹ ਪਿੱਛੇ ਕੀ ਰਹਿ ਗਿਆ।
ਬਸ ਕਈ ਲੋਕਾਂ ਦੇ ਦਿਮਾਗ 'ਚ
ਸਹੀ ਹੈ। ਤੇ ਇਹ ਜਿਹੜਾ ਬੱਕਰਾ ਹੈ, ਇਹ ਵੀ ਤੁਹਾਡੇ ਕਹਿਣਾ ਮਤਲਬ ਗਾਂਹ ਵੇਚਣ ਵਾਸਤੇ ਹੀ ਆਇਆ ਤੁਹਾਡੇ ਕੋਲ?
ਮੈਂ ਬਿਲਕੁਲ ਤਿਆਰ ਕਰਾਂਗੇ, ਵੇਚਾਂਗੇ ਸਾਲ ਬਾਅਦ, ਸ਼ੌਂਕ ਪੂਰਾ ਕਰਾਂਗੇ ਦਿੱਤੇ ਇੱਕ ਵਾਰੀ।
ਠੀਕ ਹੈ, ਸਾਲ ਬਾਅਦ। ਠੀਕ ਹੈ। ਇਹ ਜੇ ਆਪਾਂ ਹੁਣ ਇਹਦੇ ਆਪਾਂ ਦੇਖ ਕੇ ਦੰਦ ਦੇਖ ਕੇ ਜੇ ਕਹੀਏ ਕਿੰਨੇ ਸਾਲ ਦਾ ਤੇ ਹੁਣ ਇਸ ਟਾਈਮ ਪਤਾ ਲੱਗ ਜੂਗਾ ਜੀ?
ਇਹ ਵੀਰੇ ਹਾਂ ਚਾਰ ਦੰਦ ਵੀਰੇ ਲਿਆ ਆਪਾਂ, ਚਾਰ ਦੰਦ ਰਿਹਾ, ਅਗਲੇ ਸਾਲ ਵਾਸਤੇ ਬੱਕਰਾ ਲਿਆ।
ਅੱਛਾ।
ਬੁੱਢਾ ਬੱਕਰਾ ਜਿਵੇਂ ਦੰਦ ਕਿਸੇ ਨੇ ਉਹ ਤਾਂ ਆਪਣਾ ਜੀ ਕੋਈ ਫਰੀ ਦੇਵੇ, ਆਪਣੇ ਕੰਮ ਦਾ ਨਹੀਂ ਵੀਰ।
ਤੇ ਵੀਰੇ ਇੱਕ ਤੁਸੀਂ ਬੱਕਰੇ ਦੀ ਹੋਰ ਦੀ ਆਪਣੇ ਕੋਲ ਗੱਲ ਕਰਦੇ ਸੀਗੇ, ਇੱਕ ਬੱਕਰਾ ਆਪਣੇ ਕੋਲ ਉਹ ਵੀ।
ਉਹ ਵੀ ਦਿਖਾਣੇ ਆ ਵੀਰ।
ਅੱਛਾ।
ਹਾਂ, ਇਹ ਪੰਜਾਬ ਦਾ ਸ਼ੌਂਕ ਦਿਖਾਣਾ ਹੈ ਵੀਰ। ਪੰਜਾਬ 'ਚ ਪੈਸੇ ਤਾਂ ਮੰਗਦੇ ਨੇ ਸਾਡੇ ਕੋਲ ਥੱਬੇ ਥੱਬੇ, ਲੇਕਿਨ ਹੱਡੀਆਂ ਨੇ ਵੀਰ ਸਾਡੇ ਕੋਲ, ਤਿਆਰ ਤਾਂ ਅਸੀਂ ਵੀ ਕਰਾਂਗੇ।
ਅੱਛਾ।
ਆਜੋ ਇੱਕ ਬੱਕਰਾ ਹੋਰ ਦਿਖਾਈਏ ਵੀਰੇ।
ਸਹੀ ਗੱਲ ਆ ਯਾਰ, ਆਪਾਂ ਕਹੀਏ ਤਾਂ ਜੇ ਆਪਾਂ ਵੀ ਕਹਿਣਾ ਮਤਲਬ ਬੱਕਰਾ ਤਿਆਰ ਕਰਨ ਤੇ ਮਿਹਨਤ ਤਾਂ ਬਹੁਤ ਲੱਗਦੀ ਇਹਦੀ।
ਆ ਵੀ ਆ ਬੱਕਰਾ ਨਵਾਂ ਆਇਆ ਹੁਣ, ਇਹਨੂੰ ਆਇਆ ਨੂੰ ਵੀਰ 7 ਦਿਨ ਹੋਏ ਨੇ।
ਠੀਕ ਹੈ। ਠੀਕ ਹੈ।
ਇਹਦੀ ਵੈਕਸੀਨ ਕੰਪਲੀਟ ਹੈ।
ਠੀਕ ਹੈ।
ਹੁਣ ਇਹ ਪਰਸੋਂ ਆਪਣੇ ਉੱਥੇ ਜਾਂਦਾ ਰਹੂਗਾ।
ਠੀਕ ਹੈ, ਹਫਤਾ ਹੋਇਆ ਤੇ।
9-10 ਦਿਨ ਤੱਕ ਰੱਖੂੰਗਾ ਹੀ ਰੱਖੂੰਗਾ ਵੀਰ।
ਠੀਕ ਹੈ। ਤੇ ਜੇ ਆਪਾਂ ਵੈਕਸੀਨ ਕਹਿਣਾ ਮਤਲਬ ਹੁਣ ਇਹਦੀ ਵੈਕਸੀਨ ਕੰਪਲੀਟ ਹੋ ਗਈ, ਹੁਣ ਵੀ ਆਪਾਂ ਇਹਨੂੰ ਉੱਥੇ farm 'ਚ ਲਿਜਾ ਸਕਦੇ ਆ।
ਹਾਂ ਹਾਂ ਹਾਂ, ਇਹਦੀ ਡੀਵਾਰਮਿੰਗ, ਹਾਂ ਡੀਵਾਰਮਿੰਗ ਹੁੰਦੀ ਹੈ ਕਿਉਂਕਿ ਨਵਾਂ ਆਇਆ ਵੀਰ।
ਥੋੜਾ ਜਿਹਾ ਮਾਰਦਾ ਹੈ ਨਾ ਇਹ ਬੱਕਰਾ ਇਹ।
ਹਾਂ,
ਅੱਛਾ, ਕਿਹੜਾ ਉਪਰਾ ਕਰਦੇ ਆਪਾਂ ਕਹਿ ਸਕਦੇ ਆ।
ਨਵਾਂ ਆਇਆ ਵੀਰ, ਦੇਖ ਲੈ ਹੱਡੀਆਂ ਹੀ ਨੇ ਜਮਾਂ ਤੇ। ਇਹਨੂੰ ਹੁਣ ਦੋਨੋਂ ਦਿਖਾਊਂਗਾ 1 ਮਹੀਨੇ ਬਾਅਦ, 2 ਮਹੀਨੇ ਬਾਅਦ, 4 ਮਹੀਨੇ ਬਾਅਦ ਵੀ ਇਹਦਾ ਕੀ ਰਿਜ਼ਲਟ ਹੋਊਗਾ।
ਠੀਕ ਹੈ। ਠੀਕ ਹੈ।
ਸ਼ੌਂਕ ਆਪਾਂ ਸ਼ੌਂਕ ਦਵੇ ਵੀਰ, ਬੱਕਰੇ ਲੈ ਕੇ ਆਏ, ਆਏ ਨਹੀਂ ਵੀ ਆਪਾਂ ਯਾਰ ਲਿਆ ਕੇ ਬੇਕਦਰ ਕਰਕੇ ਸੱਟ ਦਈਏ ਬਈ ਬੰਨ ਤਾ ਜਾਂ ਪਾਤਾ, ਇਹਦਾ ਹੁਣ ਰੱਸਾ ਨਿਕਲ ਜੂਗਾ ਕੱਲ ਚੋਂ, ਇਹਦਾ ਦਾਣਾ ਫੁੱਲ ਤਿਆਰ, ਵੈਕਸੀਨ ਪੂਰੀ ਕੰਪਲੀਟ ਹੈ, ਡੀਵਾਰਮਿੰਗ।
ਹਾਂ। ਠੀਕ ਹੈ। ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ 7 ਦਿਨ, ਫਿਰ ਹੁਣ ਤੁਸੀਂ ਜੇ 7 ਦਿਨ ਹੋ ਗਏ ਲਿਆਂਦੇ ਤੇ 7 ਦਿਨ ਇੱਥੇ ਹੀ ਰੱਖਿਆ, ਤੇ ਖਾਣਾ ਪਾਣੀ ਜਿਹੜਾ ਉਹਦਾ ਸਾਰਾ?
ਇੱਥੇ ਰੱਖਿਆ ਵੀਰ, ਬਸ ਦਿਨੇ ਇੱਥੇ ਕਰ ਦਿੰਦੇ ਆ, ਸ਼ਾਮ ਨੂੰ ਉੱਥੇ ਕਰ ਦਿੰਦੇ ਆ, ਬਸ ਇੰਨਾ ਹੀ ਹੈ।
ਹਾਂ, ਸ਼ਾਮ ਨੂੰ ਵੀ ਬੱਕਰਾਂ ਤੋਂ ਦੂਰ ਰੱਖਿਆ ਹੈਗਾ।
ਬੱਕਰਾ ਦੂਰ ਰੱਖੀਦਾ ਜਿਹੜੇ, ਹਾਂ
ਵੈਕਸੀਨੇਸ਼ਨ ਪ੍ਰੋਪਰ ਹੋਣ ਤੋਂ ਬਾਅਦ ਹੀ ਆਪਾਂ ਉੱਥੇ ਲੈ ਕੇ ਜਾਣਾ।
ਉੱਥੇ ਜਾਵਾਂਗੇ ਵੀਰ।
ਇਹ ਤੁਹਾਡੀ ਗੱਲ ਬਹੁਤ ਵਧੀਆ ਲੱਗੀ ਵੀਰੇ ਸਾਨੂੰ।
ਹਾਂ, ਕਿਉਂਕਿ ਨਵਾਂ ਜਾਨਵਰ ਵੀਰ ਕੀ ਹੈ, ਹੁਣ ਇਹਦੀ ਦਵਾਈ ਲਾਲ ਦਵਾਈ ਨਹੀਂ ਆਉਂਦੀ ਜਿਹੜੀ ਪੁੜੀ ਚ ਲਾਲ ਦਵਾਈ ਆਉਂਦੀ ਇੱਕ, ਬੀਟਾਡੀਨ ਵੀ ਕਹਿ ਲਈਏ ਜਾਂ ਉਹਨੂੰ ਕੁਛ ਵੀ ਕਹਿ ਲਈਏ, ਇਹਦੇ ਪੈਰ ਧੋਏ ਜਾਣਗੇ ਕੱਲ, ਚਾਰੇ ਪੈਰ ਧੋਏ ਜਾਣਗੇ ਸਵਾਰ ਕੇ, ਫਿਰ ਉਸ farm 'ਚ ਜਾਊਗੇ।
ਤੇ ਵੀਰੇ ਹਾਂ, ਠੀਕ ਹੈ, ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਕਹਿਣਾ ਪ੍ਰੋਪਰ ਇਹਨੂੰ ਤਿਆਰ ਕਰਕੇ ਹਨਾ।
ਪੂਰਾ।
ਠੀਕ ਹੈ। ਚਲੋ
ਅਗਰ ਕੋਈ ਬਾਈ ਆਪਾਂ ਨੂੰ ਬੱਕਰਾ ਦੇਣਾ ਚਾਹੁੰਦਾ ਹੈ, ਕਿਸੇ ਕੋਲ ਘਰੇ ਖੜੋਤਾ ਪਰਸਨਲ ਜਾਂ ਕਿੱਥੇ ਵੀ ਖੜੋਤਾ ਬੱਕਰਾ, ਆਪਣੇ ਨੰਬਰ ਤੁਹਾਨੂੰ ਦੱਸ ਦੇਣੇ ਵੀਰ, ਵੀਡੀਓ ਵਿੱਚ ਮੈਂਸ਼ਨ ਕਰ ਦਿਓ, ਆਪਾਂ ਸਪੈਸ਼ਲ ਬੰਦੇ ਕੋਲ ਲੈਣ ਜਾਵਾਂਗੇ।
ਹਾਂਜੀ। ਹਾਂ, ਠੀਕ ਹੈ। ਨਹੀਂ, ਨੰਬਰ ਵੀਰੇ ਤੁਹਾਡਾ ਆਪਾਂ ਪ੍ਰੋਪਰ ਵਿਦ ਐਡਰੈਸ ਆਪਾਂ ਨਾਲ ਸਕਰੀਨ ਦੇ ਉੱਤੇ ਚਲਾਵਾਂਗੇ ਨੰਬਰ।
ਬਸ ਸਪੈਸ਼ਲ ਆਪਾਂ ਉਸ ਕੋਲ ਬੰਦੇ ਕੋਲ ਜਾ ਵੜਾਂਗੇ ਵੀਰ, ਚਾਹੇ ਭਾਵੇਂ ਕਿੱਥੇ ਮਤਲਬ ਪੰਜਾਬ ਕਿਸੇ ਵੀ ਸਟੇਟ ਦਾ ਹੋਵੇ।
ਠੀਕ ਹੈ। ਠੀਕ ਹੈ, ਠੀਕ ਹੈ।
ਹਾਂ,
ਲੋ ਵੀ ਸੱਜਣੋ, ਇਹ ਸੀ ਆਪਣੇ ਸ਼ਹਿਜ਼ਾਦ GoatFarming ਦੇ ਬਾਈ ਅਰਸ਼ਦ, ਵੱਡੇ ਬੱਕਰਿਆਂ ਵਾਲੇ। ਠੀਕ ਹੈ। ਤੇ ਬਾਈ ਨੇ ਜਿਹਨੇ ਵੀ ਆਪਣੇ ਕੋਈ ਬੱਕਰਾ ਲੈਣਾ ਹੈ ਜਾਂ ਵੇਚਣਾ ਤਾਂ ਬਾਈ ਨੂੰ ਕੰਟੈਕਟ ਕਰ ਲਿਓ, ਨੀਚੇ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਗਾ। ਤੇ ਬਾਈ ਤੁਹਾਡਾ ਫੇਰ ਤੋਂ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਪਾਂ 1 ਤਰੀਕ ਨੂੰ ਆਪਾਂ ਜ਼ਰੂਰ ਮਿਲਦੇ ਹਾਂ।
ਕੋਈ ਨਹੀਂ ਵੀਰ, ਤੁਸੀਂ ਆਏ ਹੋ, ਜ਼ਰੂਰ ਤੁਹਾਨੂੰ ਵਿਜ਼ਿਟ ਕਰਨਾ।
ਤੇ
ਜਿੰਨੇ ਵੀ ਤੁਹਾਡੇ ਸਬਸਕ੍ਰਾਈਬਰ ਨੇ ਬਈ ਦੇਖਣਾ ਚਾਹੁੰਦੇ ਨੇ ਬਈ ਇੱਥੇ ਆਉਣ, ਸ਼ੌਂਕ ਕਰਨ, ਜੇ ਆਣਗੇ ਵੀਰੇ ਤਾਂ ਉਹ ਵੀ ਅੱਗੇ ਉਹਨਾਂ ਨੂੰ ਨੌਲੇਜ ਮਿਲੇਗੀ।
ਹਾਂਜੀ, ਠੀਕ ਹੈ। ਤੇ ਜੇ ਆਪਾਂ ਟਾਈਮਿੰਗ ਦੀ ਗੱਲ ਕਰ ਲਈਏ ਵੀਰੇ, ਆਪਣੇ ਕਿ ਮੇਲਾ ਇੱਕ ਦਿਨ ਦਾ ਹੋਊਗਾ ਜਾਂ ਕਿਵੇਂ, ਕਿੰਨੇ ਦਿਨ ਦਾ ਹੋਊਗਾ?
ਇੱਕ ਦਿਨ ਦਾ ਵੀਰੇ, ਇੱਕ ਦਿਨ ਦਾ ਹੋਊਗਾ ਵਜਨ ਦਾ, ਔਰ ਬੱਕਰਾ ਨੂੰ ਜਿੰਨੇ ਵੀ ਸਾਡੇ ਪਾਸ 100 ਕਿਲੋ ਦਾ ਬੱਕਰਾ ਲੱਗੂਗਾ, ਔਰ ਬਹੁਤ ਦੂਰ ਦੂਰ ਦੇ ਬੰਦੇ ਬੱਕਰੇ ਲੈ ਕੇ ਆਉਂਦੇ ਨੇ ਵੀਰ।
ਇੱਕ ਦਿਨ ਦਾ ਮੇਲਾ ਹੁੰਦਾ। ਠੀਕ ਹੈ। ਠੀਕ ਹੈ। ਠੀਕ ਹੈ। 1 ਤਰੀਕ ਨੂੰ ਤੇ ਸਵੇਰੇ ਕਿੰਨੇ ਵਜੇ ਸਟਾਰਟ ਹੋ ਜਾਊਗਾ?
ਸਵੇਰੇ ਹੋਗਾ ਵੀਰੇ 10 ਵਜੇ।
ਸਵੇਰੇ 10 ਵਜੇ। 1 ਤਰੀਕ ਨੂੰ ਸੱਜਣੋ ਸਵੇਰੇ 10 ਵਜੇ ਆਪਣੇ ਮੇਲਾ ਲੱਗੂਗਾ। ਤੇ ਬਾਈ ਦਾ ਨੰਬਰ, ਬਾਈ ਤੁਸੀਂ ਨੰਬਰ ਇੱਕ ਵਾਰੀ ਬੋਲ ਕੇ ਵੀ ਦੱਸ ਦਿਓ ਸਾਰਿਆਂ ਨੂੰ।
86198 76724।
ਦੁਬਾਰਾ ਫੇਰ ਦੱਸ ਦਿਓ ਇੱਕ ਵਾਰੀ।
86198 76724, ਅਰਸ਼ਦ ਗੁੱਜਰ।
ਠੀਕ ਹੈ।
ਸ਼ਹਿਜ਼ਾਦ goat farm, ਹਨੂੰਮਾਨਗੜ੍ਹ, ਪਿੰਡ ਨਵਾਂ।
ਪਿੰਡ ਨਵਾਂ।
ਹਾਂ।
ਠੀਕ ਹੈ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਨਹੀਂ ਨਹੀਂ, ਜ਼ਰੂਰ, ਠੀਕ ਹੈ, ਓਕੇ।
ਕੋਈ ਵੀ ਨਹੀਂ ਵੀਰੇ, ਮਾਰਦੇ ਰਹੋ ਚੱਕਰ।